ਤੁਸੀਂ ਨਹੀਂ ਜੇ ਹਾਰਨਾ, ਦੇਖ ਲੈਣਾ। ਭਾਵੇਂ ਅੱਜ ਕੁਛ ਵੀ ਹੁੰਦਾ ਹੋਵੇ, ਜਿਹੜੀ ਮਰਜ਼ੀ ਘੜੀ ਚੱਲਦੀ ਹੋਵੇ, ਕੱਲੇ ਕੱਲੇ ਬੰਦੇ ਨੇ ਤੁਹਾਡੀ ਬਾਂਹ ਛੱਡਤੀ ਹੋਵੇ, ਯਾਰ-ਮਿੱਤਰ ਸਾਰੇ ਪਿੱਛੇ ਹੋ ਗਏ ਹੋਣ, ਕੋਈ ਫਰਕ ਨਹੀਂ ਜੇ ਪੈਂਦਾ, ਤੁਹਾਡੇ ਨਾਲ ਗੁਰੂ ਬੈਠਾ ਜੇ। ਗੁਰੂ ਨੇ ਤੁਹਾਨੂੰ ਕਦੇ ਇਕੱਲਾ ਨਹੀਂ ਜੇ ਛੱਡਣਾ। ਸੋ ਆਪਣੇ ਆਪ ਨੂੰ ਕਦੇ ਕਮਜ਼ੋਰ ਨਾ ਸਮਝਿਆ ਕਰੋ ਤੇ ਨਾ ਹੀ ਇਹ ਸੋਚਿਆ ਕਰੋ ਕਿ ਮੈਂ ਬੜਾ ਚੰਗਾ ਹਾਂ, ਦੁਨੀਆ ਮੇਰੇ ਨਾਲ ਕਿਉਂ ਮਾੜਾ ਕਰ ਜਾਂਦੀ ਹੈ, ਸਾਰੇ ਕਸ਼ਟ ਮੇਰੇ ਤੇ ਕਿਉਂ ਆਉਂਦੇ ਆ, ਦੁੱਖ ਕਿਉਂ ਮੇਰੇ ਤੇ ਆਉਂਦੇ ਆ, ਮੈਂ ਤਾਂ ਕਿਸੇ ਦਾ ਮਾੜਾ ਵੀ ਨਹੀਂ ਕਰਦਾ। ਇਹ ਕਦੇ ਨਹੀਂ ਸੋਚਣਾ। ਜਿਹੜੀ ਦੁਨੀਆ ਤੁਹਾਡਾ ਫਾਇਦਾ ਚੁੱਕ ਕੇ ਗਈ ਹੈ ਨਾ, ਜਿਨ੍ਹਾਂ ਨੇ ਤੁਹਾਡੇ ਨਾਲ ਗਲਤ ਕੀਤਾ, ਮਾੜਾ ਕੀਤਾ, ਧੋਖਾ ਕੀਤਾ, ਉਹਨਾਂ ਨੂੰ ਭੁਗਤਾਨ ਦੇਣੇ ਬੜੇ ਔਖੇ ਹੋਣੇ ਜੇ। ਤੇ ਮਾਲਕ ਨੇ ਤੁਹਾਡਾ ਇਨਸਾਫ ਕਰਨਾ ਹੀ ਕਰਨਾ ਜੇ। ਮਾਲਕ ਆਪਣੇ ਬੱਚੇ ਤੇ ਹੋਏ ਹਰ ਜ਼ੁਲਮ ਦਾ, ਹਰ ਧੋਖੇ ਦਾ ਜਵਾਬ ਜ਼ਰੂਰ ਲੈਂਦਾ ਜੇ। ਸੋ ਤੁਸੀਂ ਤਾਂ ਸਿਰਫ ਆਪਣੇ ਗੁਰੂ ਤੇ ਵਿਸ਼ਵਾਸ ਰੱਖਣਾ ਕਿ ਮੇਰੇ ਗੁਰੂ ਨੇ ਮੈਨੂੰ ਹਾਰਨ ਨਹੀਂ ਦੇਣਾ। ਬਸ, ਹੋਰ ਕੋਈ ਸ਼ਕਤੀ, ਕੋਈ ਤਾਕਤ ਨਹੀਂ ਹੈਗੀ ਇਸ ਦੁਨੀਆ ਤੇ ਜਿਹੜੀ ਤੁਹਾਨੂੰ ਹਰਾ ਸਕਦੀ ਹੈ। ਸਿਰਫ ਸਾਡਾ ਮਨ ਹੀ ਹੈ ਜਿਹਨੂੰ ਆਪਾਂ ਮਜ਼ਬੂਤ ਰੱਖਣਾ ਹੈ ਕਿ ਨਹੀਂ ਯਾਰ, ਮੇਰਾ ਮਾਲਕ ਬੈਠਾ, ਮੈਨੂੰ ਕਿਉਂ ਟੈਨਸ਼ਨ ਅੱਗੇ ਦੀ, ਮੈਨੂੰ ਕਿਉਂ ਟੈਨਸ਼ਨ ਹੈ ਕਿ ਮੇਰਾ ਫਿਊਚਰ ਕੀ ਹੈਗਾ। ਮੇਰੇ ਮਾਲਕ ਦੇ ਹੱਥਾਂ 'ਚ ਕਲਮ ਹੈ ਤੇ ਉਹਨੇ ਮੇਰਾ ਫਿਊਚਰ ਬੜਾ ਵਧੀਆ ਸੋਚਿਆ। ਪਤਾ ਕੀ, ਹੁਣੇ ਨਹੀਂ ਸਮਝ ਆਣਾ ਤੁਹਾਨੂੰ, ਹੁਣੇ ਜਦੋਂ ਹਾਲਾਤ ਉੱਦਾਂ ਦੇ ਚੱਲਦੇ ਹੁੰਦੇ ਨਾ, ਬੰਦੇ ਦੇ ਸਾਰੀ ਅੱਖਾਂ ਦੇ ਸਾਹਮਣੇ ਧੁੰਦਲਾ ਧੁੰਦਲਾ ਆ ਜਾਂਦਾ ਕਿ ਸ਼ਾਇਦ ਹੁਣ ਅੱਗੇ ਕੋਈ ਰਸਤਾ ਨਹੀਂ ਹੈਗਾ, ਕੁਝ ਵੀ ਸਹੀ ਨਹੀਂ ਹੈਗਾ। ਪਰ ਜਦੋਂ ਮਾਲਕ ਕਿਰਪਾ ਕਰਦਾ ਨਾ ਜੀ, ਜਦੋਂ ਮਾਲਕ ਸਮਾਂ ਬਦਲਦਾ, ਤਾਂ ਮੈਂ ਕਹਿੰਦਾ ਜੀ ਫਿਰ ਜਿਹੜਾ ਅੱਗੇ ਚਾਨਣ ਹੁੰਦਾ ਨਾ, ਤੁਸੀਂ ਖੁਦ ਹੈਰਾਨ ਹੋ ਜਾਓਗੇ ਕਿ ਤੁਹਾਡੇ ਕੰਮ ਕਿੱਦਾਂ ਬਣੀ ਜਾਂਦੇ ਪਏ ਆ। ਜਿਹੜੀਆਂ ਚੀਜ਼ਾਂ ਤੁਸੀਂ ਕਦੇ ਸੋਚੀਆਂ ਵੀ ਨਹੀਂ ਹੋਣੀਆਂ, ਮਾਲਕ ਨੇ ਉਹ ਵੀ ਤੁਹਾਡੇ ਝੋਲੀ ਪਾ ਦੇਣੀਆਂ ਜੇ, ਕਿਉਂਕਿ ਵਿਸ਼ਵਾਸ ਤੁਹਾਨੂੰ ਆਪਣੇ ਗੁਰੂ ਤੇ ਸੱਚਾ ਸੀ ਤੇ ਗੁਰੂ ਪ੍ਰੀਖਿਆ ਜਿੰਨੀ ਮਰਜ਼ੀ ਲਵੇ, ਜਦੋਂ ਭਾਗ ਲਾਉਂਦਾ ਨਾ, ਉਦੋਂ ਸਮੇਟੀਆਂ ਨਹੀਂ ਜੇ ਜਾਂਦੀਆਂ ਰਹਿਮਤਾਂ। ਮਾਲਕ ਬੇਹਿਸਾਬ ਦਿੰਦਾ ਜੇ ਤੇ ਹੁਣ ਬੇਹਿਸਾਬ ਰਹਿਮਤਾਂ ਤੁਹਾਡੀ ਜ਼ਿੰਦਗੀ 'ਚ ਆਣੀਆਂ ਜੇ। ਸੁੱਖ ਦਾ ਸਮਾਂ ਤੁਹਾਡੀ ਜ਼ਿੰਦਗੀ 'ਚ ਮਾਲਕ ਲੈ ਕੇ ਆ ਰਿਹਾ ਜੇ। ਘਬਰਾਣਾ ਨਹੀਂ ਕਦੇ ਵੀ। ਹਮੇਸ਼ਾ ਆਪਣੇ ਗੁਰੂ ਤੇ ਭਰੋਸਾ ਰੱਖਿਆ ਕਰੋ, ਸੱਚਾ ਵਿਸ਼ਵਾਸ ਰੱਖਿਆ ਕਰੋ। ਤੁਹਾਡੀ ਜਿੱਤ ਹੀ ਜਿੱਤ ਹੈ ਹਰ ਜਗ੍ਹਾ।